ਹਾਂਜੀ, ਸਤਿ ਸ਼੍ਰੀ ਆਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਅਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ video ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਕ ਸ਼ੋਰ ਕਰਿਓ ਤੁਸੀਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਨੋਟੀਫਿਕੇਸ਼ਨ ਨੂੰ ਵੀ ਔਨ ਕਰ ਲਿਓ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓਜ਼ ਟਾਈਮ ਟੂ ਟਾਈਮ ਆਉਂਦੀਆਂ ਰਹਿਣ। ਆਪਾਂ ਡੇਲੀ ਦਾ ਇੱਕ ਵਲੌਗ ਬਣਾਉਂਦੇ ਆ ਜੀ। ਡੇਲੀ ਦਾ ਇੱਕ ਵਲੌਗ ਦਾ ਆਪਣਾ ਹਰ ਰੋਜ਼ ਨਵਾਂ ਟੌਪਿਕ ਹੁੰਦਾ। ਅੱਜ ਦਾ ਆਪਣਾ ਟੌਪਿਕ ਹੈਗਾ ਕਿ ਕਾਮਯਾਬ ਹੋਵੋ ਆਪਣੇ ਲਈ ਤੇ ਆਪਣਿਆਂ ਲਈ। ਤੁਸੀਂ ਦੇਖੋ, ਜ਼ਿੰਦਗੀ ਇੱਕ ਵਾਰ ਮਿਲੀ ਹੈ, ਠੀਕ ਹੈ। ਇਹ ਨਹੀਂ ਹੈ ਕਿ ਇਹਨੂੰ ਮੌਜ ਮਸਤੀ ਕਰਕੇ ਤੇ ਵਿਅਰਥ ਹੀ ਟਪਾ ਦੇਣਾ ਕਿ ਬਈ ਜੋ ਹੋਊਗਾ ਦੇਖਿਆ ਜਾਊਗਾ। ਨਹੀਂ, ਤੁਸੀਂ ਤੁਹਾਨੂੰ ਜਿਹੜਾ ਹੈਗਾ ਮੌਕਾ ਮਿਲਿਆ, ਠੀਕ ਹੈ। ਤਿੰਨ ਸੌ ਪੈਂਹਠ ਦਿਨ ਹੁੰਦੇ ਆ ਇੱਕ ਸਾਲ ਦੇ, ਤਾਂ ਮਤਲਬ ਤਿੰਨ ਸੌ ਪੈਂਹਠ ਮੌਕੇ ਮਿਲਦੇ ਆ ਤੁਹਾਨੂੰ ਹਰ ਸਾਲ ਵਿੱਚ, ਠੀਕ ਹੈ ਜੀ। ਤੇ ਤੁਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਐਸਟੈਬਲਿਸ਼ ਕਰੋ, ਇਸ ਤਰ੍ਹਾਂ ਕੋਈ ਸਕਿੱਲ ਸਿੱਖੋ ਜਾਂ ਕੋਈ ਵੀ ਆਪਣਾ ਆਈਡੀਆ, ਜਿਹੜਾ ਵੀ ਤੁਹਾਨੂੰ ਕੋਈ dream ਹੈ, ਹਨਾ, ਉਸ 'ਤੇ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਇੰਨਾ ਫੋਕਸ ਕਰੋ ਕਿ ਤੁਹਾਨੂੰ ਕੋਈ ਹੋਰ ਚੀਜ਼ ਸੁੱਝੇ ਹੀ ਨਾ, ਠੀਕ ਹੈ। ਉਹ ਜਿਹੜੇ ਕਹਿੰਦੇ ਆ ਨਾ ਵੀ ਕੋਈ ਗੱਲ ਨਹੀਂ, ਨਜ਼ਾਰੇ ਲਓ ਜਾਂ ਇੰਜੋਏ ਕਰੋ, ਹਨਾ, ਜ਼ਿਆਦਾ ਸਟ੍ਰੈਸ ਨਹੀਂ ਲੈਣਾ, ਠੀਕ ਹੈ, ਮੂਮੈਂਟ ਨੂੰ ਜੀਓ, ਹਾਰਡ ਵਰਕ ਕੋਈ ਨਾ ਕਰੋ, ਹਨਾ, ਮਤਲਬ ਲਿਮਟਿਡ ਕਰੋ ਜਾਂ ਕੁਛ ਵੀ ਐਕਸ ਵਾਈ ਜ਼ੈਡ, ਇਹ ਸਾਰੇ ਬਹਾਨੇ ਆ ਜਿਹੜੇ ਤੁਸੀਂ ਆਪਦੇ ਆਪ ਨੂੰ ਝੂਠ ਬੋਲਦੇ ਹੋ, ਠੀਕ ਹੈ। ਇਹ ਸਭ ਝੂਠ ਹੈ। ਉਹ ਕਰੋ, ਬਟ ਉਦੋਂ ਕਰੋ ਜਦੋਂ ਤੁਸੀਂ ਕਾਮਯਾਬ ਹੋ ਜਾਓ, ਨਾ ਕਿ ਜਦੋਂ ਤੁਸੀਂ ਜ਼ੀਰੋ ਤੇ ਹੋ ਜਾਂ ਇਨ ਪ੍ਰੋਸੈਸ ਦੇ ਵਿੱਚ ਹੋ, ਹਨਾ। ਉਦੋਂ ਇਹ ਚੀਜ਼ ਨਹੀਂ ਕਰਨੀ। ਉਦੋਂ ਹੱਡ ਤੋੜ ਮਿਹਨਤ ਕਰੋ, ਜੀ ਤੋੜ ਮਿਹਨਤ ਕਰੋ। ਤੁਸੀਂ ਮੌਕਾ ਨਾ ਦਵੋ ਕਿ ਤੁਸੀਂ ਨਿਰਾਸ਼ ਹੋਵੋ, ਠੀਕ ਹੈ, ਜਾਂ ਆਪਣੇ ਮਾਂ ਪਿਓ ਨੂੰ ਨਾਰਾਜ਼ ਕਰ ਸਕੋ। ਤੁਸੀਂ ਹੰਡਰਡ ਪਰਸੈਂਟ ਦਵੋ ਆਪਣਾ। ਤੁਸੀਂ ਮੋਟੀਵੇਸ਼ਨ ਭਾਲਦੇ ਹੋ, ਬਈ ਮੋਟੀਵੇਸ਼ਨ ਹਰ ਰੋਜ਼ ਨਹੀਂ ਹੁੰਦਾ। ਤੁਸੀਂ ਮੋਟੀਵੇਸ਼ਨ ਭਾਲਦੇ ਹੋ ਤਾਂ ਤੁਸੀਂ ਆਪਣੇ ਮੋਮ ਡੈਡ ਦਾ ਚਿਹਰਾ ਦੇਖੋ, ਜਿਨ੍ਹਾਂ ਨੇ ਕਿਹੋ ਜਿਹੀਆਂ ਕਿਹੋ ਜਿਹੀਆਂ ਕੰਡੀਸ਼ਨਾਂ ਤੇ, ਕਹੇ ਜਿਹੇ ਕਹੇ ਜਿਹੇ ਸਰਕਮਸਟਾਂਸ ਤੇ ਸਰਵਾਈਵ ਕਰਕੇ, ਆਪਦੀਆਂ ਇੱਛਾਵਾਂ ਮਾਰ ਕੇ ਤੁਹਾਨੂੰ ਪਾਲਿਆ। ਹੁਣ ਤੁਹਾਡੀ ਰਿਸਪੌਂਸਿਬਿਲਟੀ ਹੈ, ਇਹ ਤੁਹਾਡੀ ਰਿਸਪੌਂਸਿਬਿਲਟੀ ਹੈ ਕਿ ਤੁਸੀਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਖੀਰਲੇ ਦਿਨ ਨੇ ਉਹ ਸੁੱਖ 'ਚ ਬਤੀਤ ਕਰਵਾਉਣੇ ਨੇ। ਨਹੀਂ ਤਾਂ ਜੇ ਤੁਸੀਂ ਉਸੇ ਤਰ੍ਹਾਂ ਹੀ ਰਹੇ ਕਿ ਨਹੀਂ ਬਈ ਜੋ ਜਿਵੇਂ ਚੱਲ ਰਿਹਾ ਉਵੇਂ ਹੀ ਚੱਲਣੇ ਦਿਓ, ਹਨਾ, ਅਸੀਂ ਕੁਛ ਨਹੀਂ ਕਰਨਾ, ਸਾਰਾ ਕੁਛ ਲੇਖਾਂ ਤੇ ਛੱਡਣਾ, ਤਾਂ ਫਿਰ ਤੁਹਾਡੇ ਕੋਲ ਐਂਡ 'ਚ ਪਛਤਾਵੇ ਤੋਂ ਵਾਧੋਂ ਕੁਛ ਨਹੀਂ ਰਹੂਗਾ। ਨਾਲੇ ਜਿਹੋ ਜਿਹਾ ਆਪਣਾ ਇੰਡੀਆ ਦਾ ਸਿਸਟਮ ਹੈ, ਤੁਹਾਨੂੰ ਨਾ ਇੱਕ ਬਿਮਾਰੀ ਲੱਗਣੀ ਹੈ ਜਿਹੜਾ ਕਿ ਤੁਹਾਨੂੰ ਬੈਂਕਰਪਟ ਕਰ ਸਕਦੀ ਹੈ, ਸਿਰਫ ਇੱਕ ਬਿਮਾਰੀ। ਕੋਈ ਇਹੋ ਜਿਹੀ ਤਕੜੀ ਬਿਮਾਰੀ ਲੱਗ ਗਈ ਜਿਹਦਾ ਇਲਾਜ ਸਰਕਾਰੀ ਹਸਪਤਾਲ 'ਚ ਨਾ ਹੋਇਆ ਤੇ ਤੁਸੀਂ ਪ੍ਰਾਈਵੇਟ 'ਚ ਜਾਣਾ ਤੁਹਾਨੂੰ ਪੈ ਗਿਆ, ਤਾਂ ਤੁਹਾਡੀ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਵੀ ਸਾਡੇ ਕੋਲ ਬਹੁਤ ਪੈਸਾ, ਬਹੁਤ ਪੈਸਾ, ਉਹ ਇੱਕ ਬਿਮਾਰੀ ਨੇ ਹੀ ਸਾਰਾ ਬੈਲੈਂਸ ਜ਼ੀਰੋ ਕਰ ਦੇਣਾ।
ਤਾਂ ਤੁਸੀਂ ਆਪਣੇ ਜਿਹੜਾ ਹੈਗਾ ਮਾਈਂਡ ਸੈਟ ਕਲੀਅਰ ਕਰੋ, ਠੀਕ ਹੈ। ਇਹ ਨਹੀਂ ਕਿ ਤੁਸੀਂ ਹਜੇ ਜਿਹੜੇ ਟੀਨੇਜਰ ਆ ਜਾਂ ਇਨ ਇਨਟੂ there thirties ਆ ਜਾਂ ਫੋਰਟੀਜ਼ ਆ, ਹਨਾ, ਕਿ ਨਹੀਂ ਬਈ ਮੋਮੈਂਟ ਨੂੰ ਇੰਜੋਏ ਕਰੋ, ਜ਼ਿੰਦਗੀ ਦੁਬਾਰਾ ਨਹੀਂ ਮਿਲਣੀ, ਇਹ ਉਹ। ਜ਼ਿੰਦਗੀ ਬਹੁਤ ਲੰਮੀ ਆ। ਅਜੇ ਤੁਸੀਂ ਦੇਖਿਆ ਜਾਵੇ ਤਾਂ ਜ਼ਿੰਦਗੀ ਬਹੁਤ ਲੰਮੀ ਆ। ਹਾਂ, ਉਹ ਗੱਲ ਵੱਖਰੀ ਆ ਵੀ ਜੇ ਤੁਸੀਂ ਮਿਹਨਤ ਕਰਦੇ ਹੋ, ਹਨਾ, ਉਸ ਦੇ ਕਰਦੇ ਕਰਦੇ ਤੁਹਾਡਾ ਨੰਬਰ ਆ ਗਿਆ, ਤੁਸੀਂ ਚਲੇ ਗਏ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੀ ਜ਼ਿੰਦਗੀ ਵਿਅਰਥ ਕੀਤੀ ਹੈ। ਤੁਸੀਂ ਜ਼ਿੰਦਗੀ ਆਪਦੀ ਡੈਡੀਕੇਟ ਕੀਤੀ ਹੈ ਆਪਣੇ ਮੋਮ ਡੈਡ ਨੂੰ। ਤੁਸੀਂ ਉਹਨਾਂ ਦਾ ਕਰਜ਼ਾ ਸਾਰੀ ਉਮਰ ਨਹੀਂ ਲਾਹ ਸਕਦੇ, ਬਟ ਇਹ ਗੱਲ ਹੈ ਵੀ ਜੇ ਤੁਸੀਂ, ਹਨਾ, ਮਿਹਨਤ ਕਰਦੇ ਹੋ, ਕੁਛ ਪਰਸੈਂਟ ਮੋੜਦੇ ਹੋ, ਰੱਬ ਨਾ ਕਰੇ ਬਈ ਹੋ ਜਾਂਦੀ ਆ, ਕਈਆਂ ਦੀ ਉਮਰ ਘੱਟ ਹੁੰਦੀ ਆ ਤੇ ਇਨ ਪ੍ਰੋਸੈਸ ਦੇ ਵਿੱਚ ਤੁਸੀਂ ਚਲੇ ਜਾਂਦੇ ਹੋ, ਤਾਂ ਤੁਸੀਂ ਕੁਛ ਪਰਸੈਂਟ ਤਾਂ ਉਹਨਾਂ ਵਾਸਤੇ ਕਰਕੇ ਗਏ ਹੋ ਨਾ, ਤੁਸੀਂ ਕੁਛ ਟਰਾਈ ਤਾਂ ਕੀਤਾ, ਬਜਾਏ ਉਹਦੇ ਕਿ ਤੁਸੀਂ ਕੁਛ ਵੀ ਨਾ ਟਰਾਈ ਕੀਤਾ ਹੋਵੇ, ਠੀਕ ਹੈ। ਬਾਪੂ ਦੇ ਚਿਹਰੇ ਨੂੰ ਦੇਖੋ, ਉਹਦੇ ਜਿਹੜੇ ਝੁਰੜੀਆਂ ਪਈਆਂ ਉਹਨੂੰ ਦੇਖੋ, ਮਾਂ ਦੇ ਜਿਹੜੇ ਝੁਰੜੀਆਂ ਪਈਆਂ ਉਹਨੂੰ ਦੇਖੋ, ਮਾਂ ਨੂੰ ਪਿਓ ਨੂੰ ਜਿਹੜੀਆਂ ਬਿਮਾਰੀਆਂ ਲੱਗੀਆਂ, ਕੋਈ ਵੀ ਬਿਮਾਰੀ ਲੱਗੀ ਹੈ, ਸ਼ੂਗਰ ਹੈ, ਬੀ ਪੀ ਹੈ, ਜੋ ਵੀ ਹੈ, ਐਕਸ ਵਾਈ ਜ਼ੈਡ, ਹਨਾ, ਉਹਨੂੰ ਦੇਖੋ। ਉਹ ਤੁਹਾਨੂੰ ਪਾਲਦਿਆਂ ਪਾਲਦਿਆਂ ਨੂੰ, ਤੁਹਾਡਾ ਫਿਕਰ ਕਰਦਿਆਂ ਕਰਦਿਆਂ ਨੂੰ ਲੱਗੀ ਆ, ਤੇ ਹੁਣ ਤੁਹਾਡੀ ਵਾਰੀ ਆਈ ਆ, ਤੇ ਤੁਹਾਡੀ ਵਾਰੀ ਆਈ ਆ ਤੇ ਤੁਸੀਂ ਗਰਦ ਉਠਾ ਦਿਓ। ਕਰਨਾ ਸਾਰਾ ਕੁਝ ਇਮਾਨਦਾਰੀ ਨਾਲ ਹੈ, ਇਹ ਨਹੀਂ ਕਿ ਤੁਸੀਂ ਬੇਈਮਾਨੀ ਵਾਲਾ ਰਸਤਾ ਫੜੋ, ਨਹੀਂ, ਉਹ ਗਲਤ ਹੈ। ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਨਜਾਇਜ਼, ਕਿਸੇ ਨੂੰ ਕੋਈ ਨਜਾਇਜ਼ ਤਕਲੀਫ ਨਾ ਹੋਵੇ, ਕੋਈ ਨਜਾਇਜ਼ ਨੁਕਸਾਨ ਨਾ ਹੋਵੇ। ਬਾਕੀ ਨਹੀਂ ਤਾਂ ਦੁਨੀਆ ਤਾਂ ਵੈਸੇ ਤਕਲੀਫ ਵੈਸੇ ਹੀ ਮੰਨਦੀ ਆ ਵੀ ਜੇ ਤੁਸੀਂ ਕਾਮਯਾਬ ਵਾਲੇ ਰਸਤੇ ਤੇ ਤੁਰੋ ਤਾਂ ਆਂਢੀ ਗੁਆਂਢੀ ਤੇ ਰਿਸ਼ਤੇਦਾਰ ਤਾਂ ਤੁਹਾਡੀ ਤੋਂ ਤਕਲੀਫ ਵੈਸੇ ਹੀ ਮੰਨਦੇ ਆ, ਬਟ ਨਜਾਇਜ਼ ਤਕਲੀਫ ਕਿਸੇ ਨੂੰ ਨਹੀਂ ਦੇਣੀ, ਨਜਾਇਜ਼ ਦੁੱਖ ਕਿਸੇ ਨੂੰ ਨਹੀਂ ਦੇਣਾ, ਠੀਕ ਹੈ ਜੀ। ਤਾਂ ਤੁਸੀਂ ਆਪਦਾ ਫੋਕਸ ਕਰੋ, ਆਪਦਾ ਮਾਈਂਡ ਸੈਟ ਕਲੀਅਰ ਕਰੋ। ਜੇ ਤੁਸੀਂ ਟੀਨੇਜਰ ਹੋ ਜਾਂ ਤੁਸੀਂ ਟਵੰਟੀ ਚੋਂ, ਥਰਟੀਜ਼ ਚੋਂ, ਫੋਰਟੀਜ਼ ਚੋਂ, ਠੀਕ ਹੈ, ਤੁਹਾਡੇ ਵਾਸਤੇ ਇਹ ਕੋਟ ਨਹੀਂ ਬਣਿਆ ਕਿ ਸਿਟ ਬੈਕ ਰਿਲੈਕਸ, ਹਨਾ, ਜੋ ਕੁਝ ਹੋਊਗਾ ਆਪੇ ਹੋ ਜਾਊਗਾ। ਨਹੀਂ, ਇਹ ਤੁਹਾਡੇ ਵਾਸਤੇ ਨਹੀਂ ਹੈਗਾ। ਅੰਟਿਲ ਫਿਫਟੀ, ਜਿੰਨਾ ਚਿਰ ਤੁਸੀਂ ਫਿਫਟੀ ਦੇ ਨਹੀਂ ਹੁੰਦੇ, ਤੁਹਾਡੇ ਵਾਸਤੇ ਇਹ ਕੋਟਸ ਨਹੀਂ ਬਣੇ। ਆਫਟਰ ਫਿਫਟੀ ਤੁਸੀਂ ਆਪਦੇ ਤੇ ਲਗਾ ਸਕਦੇ ਹੋ, ਕਿਉਂਕਿ ਤੁਸੀਂ ਆਪਦੀ ਜਿਹੜੀ ਹੁੰਦੀ ਆ ਮੋਸਟਲੀ ਫਿਫਟੀ ਪਰਸੈਂਟ ਤੋਂ ਉੱਤੇ ਵਾਲੀ ਲਾਈਫ ਤੁਸੀਂ ਆਪਣੀ ਸਪੈਂਡ ਕਰ ਚੁੱਕੇ ਹੁੰਦੇ ਹੋ। ਅੱਜ ਤੁਹਾਡਾ ਕੁਝ ਨਹੀਂ ਬਣਦਾ, ਬਟ ਮੈਂ ਤਾਂ ਕਹੂੰਗਾ ਵੀ ਫਿਰ ਵੀ ਟਰਾਈ ਕਰੋ। ਹਾਂ ਬਈ, ਸਿਟ ਬੈਕ ਐਂਡ ਰਿਲੈਕਸ ਵਾਲਾ ਥੋੜਾ ਜਿਹਾ ਤੁਸੀਂ ਆਪਸ਼ਨ ਟਰਾਈ ਕਰ ਸਕਦੇ ਹੋ, ਠੀਕ ਹੈ ਬਈ। ਆਪਦੀ ਜਿਹੜੀ ਮਿਹਨਤ ਹੈ ਉਹਨੂੰ ਤੁਸੀਂ ਜਿਵੇਂ ਹੰਡਰਡ ਪਰਸੈਂਟ ਕਰਨੀ ਆ, ਉਹਨੂੰ ਤੁਸੀਂ ਨਾਈਨਟੀ ਏਟੀ ਪਰਸੈਂਟ ਕਰ ਸਕਦੇ ਹੋ, ਬਟ ਜਮਾ ਜ਼ੀਰੋ ਨਹੀਂ ਕਰਨਾ, ਜਮਾ ਡਲ ਨਹੀਂ ਕਰਨਾ, ਨਲ ਨਹੀਂ ਕਰਨਾ, ਠੀਕ ਹੈ ਜੀ। ਤਾਂ ਇੱਕ ਮੌਕਾ ਹੈ। ਮੋਟੀਵੇਸ਼ਨ ਤੁਸੀਂ ਕਹਿੰਦੇ ਹੋ ਬਈ ਜਿਹੜੇ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਰੀਲਸ ਚੱਲਦੀਆਂ ਜਾਂ ਵਲੋਗਸ ਚੱਲਦੇ ਆ ਆਪਣੇ YouTube ਤੇ, ਜਿਹੜੇ ਕਹਿੰਦੇ ਕੰਸਿਸਟੈਂਸੀ, ਗੱਲ ਉਹਨਾਂ ਦੀ ਵੀ ਸਹੀ ਹੈ ਵੀ ਕੰਸਿਸਟੈਂਸੀ ਜਿਹੜੀ ਹੈਗੀ ਆ ਉਹ ਕਾਮਯਾਬ ਬਣਾਉਂਦੀ ਆ ਤੁਹਾਨੂੰ। ਸਕਸੈਸ ਦੀ ਜਿਹੜੀ ਚਾਬੀ ਆ ਉਹ ਕੰਸਿਸਟੈਂਸੀ ਆ। ਬਈ ਉਹ ਕਹਿੰਦੇ ਆ ਵੀ ਮੋਟੀਵੇਸ਼ਨ ਹਰ ਰੋਜ਼ ਨਹੀਂ ਆ ਸਕਦਾ, ਬਟ ਮੈਂ ਕਹਿੰਦਾ ਤੁਹਾਨੂੰ ਬਈ ਮੋਟੀਵੇਸ਼ਨ ਤੁਹਾਨੂੰ ਹਰ ਰੋਜ਼ ਆਊਗਾ, ਠੀਕ ਹੈ? ਤੁਹਾਡੇ ਜਿਹੜੇ ਆ ਦਰਵਾਜ਼ੇ ਤੋੜ ਕੇ ਆਊਗਾ। ਤੁਸੀਂ ਬਸ ਆਪਣੇ ਮਾਂ-ਬਾਪ ਦਾ ਚਿਹਰਾ ਦੇਖਣਾ, ਉਹਨਾਂ ਦੀ ਸ਼ਕਲ ਦੇਖਣੀ ਆ, ਉਹਨਾਂ ਤੇ ਜਿਹੜੀਆਂ ਝੁਰੜੀਆਂ ਪਈਆਂ, ਉਹਨਾਂ ਨੂੰ ਜਿਹੜੀਆਂ ਬਿਮਾਰੀਆਂ ਲੱਗੀਆਂ, ਤੁਸੀਂ ਉਹ ਦੇਖਣਾ ਕਿ ਜਿਹੜੇ ਤੁਹਾਡੇ ਫਾਦਰ ਸਾਹਿਬ ਸ਼ਾਮ ਨੂੰ ਆਉਂਦੇ ਆ ਥੱਕੇ ਹਾਰੇ, ਉਹਨਾਂ ਦੀ ਕੀ ਹਾਲ ਹੁੰਦੀ ਆ, ਕੀ ਹਾਲਤ ਹੁੰਦੀ ਆ। ਤੁਹਾਡੀ ਮੋਮ ਜਿਹੜੀ ਸਾਰਾ ਦਿਨ ਕੰਮ ਕਰਦੀ ਆ, ਕਈਆਂ ਦੇ ਤਾਂ ਮੋਮ ਦਿਹਾੜੀ ਵੀ ਕਰਦੇ ਹੋਣਗੇ, ਹਨਾ, ਹੋਰ ਹਾਰਡ ਵਰਕ ਕਰਦੇ ਹੋਣਗੇ। ਤੁਸੀਂ ਉਹਨਾਂ ਦੀਆਂ ਸ਼ਕਲਾਂ ਦੇਖਿਓ ਇੱਕ ਵਾਰ ਬੈਠ ਕੇ, ਠੀਕ ਹੈ? ਰੱਬ ਨੇ ਤੁਹਾਨੂੰ ਗਰੀਬ ਪੈਦਾ ਕੀਤਾ, ਇਹ ਤੁਹਾਡੀ ਕਿਸਮਤ ਸੀਗੀ, ਬਟ ਤੁਸੀਂ ਆਪਦੇ ਮਾਂ-ਬਾਪ ਨੂੰ ਗਰੀਬ ਗਰੀਬੀ ਵਿੱਚ ਮਰਨ ਦਵੋ, ਇਹ ਫਿਰ ਤੁਹਾਡੀ ਨਾਕਾਮਯਾਬੀ ਆ। ਇਸ 'ਚ ਭਗਵਾਨ ਦਾ ਕੋਈ ਦੋਸ਼ ਨਹੀਂ, ਕਿਉਂਕਿ ਗਰੀਬੀ ਇੱਕ ਇਹੋ ਜਿਹੀ ਪੋਜੀਸ਼ਨ ਹੈ ਜਿੱਥੇ you have nothing to lose, ਤੁਸੀਂ ਕੁਝ ਵੀ ਹਾਰ ਨਹੀਂ ਸਕਦੇ। Everything is win win situation. ਕੁਝ ਵੀ ਟਰਾਈ ਕਰੋ, ਤੁਹਾਡੀ ਜਿੱਤ ਹੈ, ਤੁਸੀਂ ਕਾਮਯਾਬ ਹੋਵੋਗੇ। ਤੇ ਜੇ ਤੁਹਾਨੂੰ ਮੋਟੀਵੇਸ਼ਨ ਨਹੀਂ ਮਿਲਦਾ, ਮੇਰੀ ਆਹ video ਦੇਖ ਲਿਓ ਕਿ ਆਪਣੇ ਮੋਮ ਡੈਡ ਦੀ ਸ਼ਕਲ ਦੇਖੋ, ਉਹਨਾਂ ਦੇ ਸੈਕਰੀਫਾਈਸ ਦੇਖੋ, ਕਿਹੋ ਜਿਹੇ ਸਰਕਮਸਟੈਂਸ 'ਚ ਤੁਹਾਨੂੰ ਪਾਲਿਆ ਪੋਸਿਆ, ਉਹ ਆਪ ਰਹੇ, ਆਪ ਘੱਟ ਖਾਂਦੇ ਰਹੇ, ਤੁਹਾਨੂੰ ਜ਼ਿਆਦਾ ਦਿੰਦੇ ਰਹੇ। ਤੇ ਜੇ ਤੁਸੀਂ ਟੀਨੇਜਰ ਹੋ ਜਾਂ ਤੁਸੀਂ ਟਵੰਟੀ, ਥਰਟੀਜ਼, ਫੋਰਟੀਜ਼ 'ਚੋਂ, ਠੀਕ ਹੈ, ਤੁਹਾਡੇ ਮੋਮ ਡੈਡ ਹੈਗੇ ਤੁਹਾਡੇ ਕੋਲ, ਤਾਂ ਆਪਦਾ ਹੰਡਰਡ ਪਰਸੈਂਟ ਦੇਵੋ। ਹੰਡਰਡ ਕੀ ਟੂ ਹੰਡਰਡ, ਇੱਕ ਹਜ਼ਾਰ ਪਰਸੈਂਟ ਦੇਵੋ। ਚੌਵੀ ਘੰਟੇ ਆ ਤੁਹਾਡੇ ਕੋਲ, ਤਿੰਨ ਸੌ ਪੈਂਹਠ ਦਿਨ ਹੈ, ਤਿੰਨ ਸੌ ਪੈਂਹਠ ਦਿਨਾਂ ਇੱਕ ਦਿਨ ਦੇ ਵਿੱਚ ਚੌਵੀ ਘੰਟੇ ਆ, ਦਸ ਘੰਟੇ ਵੀ ਸੌਏ ਤੁਸੀਂ। ਜੇ ਕਹਿੰਦੇ ਨਾ ਬਾਡੀ ਨੂੰ ਅੱਠ ਘੰਟੇ ਸਲੀਪ ਚਾਹੀਦੀ ਆ ਤਾਂ ਕਿ ਤੁਹਾਡਾ ਮਾਈਂਡ ਤੇ ਬਾਡੀ ਫਰੈਸ਼ ਰਹੇ, ਤੁਹਾਨੂੰ ਦਸ ਘੰਟੇ ਦਿੱਤੇ, ਚੌਦਾਂ ਘੰਟੇ ਤੁਸੀਂ ਆਪਦੇ ਇੰਨੇ ਐਕਸਪਰਟ ਹੋ ਜੋ ਸਕਿੱਲ ਸਿੱਖਣ 'ਚ ਜਾਂ ਕੋਈ ਵੀ ਜਿਹੜਾ ਤੁਹਾਡਾ dream ਹੈ, ਕੋਈ ਵੀ ਤੁਸੀਂ ਬਿਜ਼ਨਸ ਕਰਨਾ, ਚੌਦਾਂ ਚੌਦਾਂ ਘੰਟੇ ਤੁਸੀਂ ਲਾ ਦਿਓ ਉਸ ਦੇ ਵਿੱਚ। ਤੁਸੀਂ ਬਸ ਉਹ ਇੱਕ ਚੀਜ਼ ਫੜ ਲਓ ਵੀ ਤੁਹਾਡਾ ਜਿਹੜਾ ਕੰਪੀਟੀਟਰ ਹੈ ਜਾਂ ਜਿਹੜੀ ਤੁਹਾਡੀ ਸਕਸੈਸ ਹੈ, ਉਹ ਬਸ ਘਬਰਾ ਜੇ ਬਈ ਇਹ ਬੰਦਾ ਤਾਂ ਪਾਗਲ ਹੋ ਕੇ ਮੇਰੇ ਮਗਰ ਪੈ ਗਿਆ ਜਾਂ ਇਹ ਬੰਦਾ ਤਾਂ ਪਾਗਲ ਹੈ, ਇਹਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਕੋਈ ਇੱਕ ਚੀਜ਼, ਆਪਾਂ ਇਹ ਨਹੀਂ ਕਹਿੰਦੇ ਹਰ ਇੱਕ ਚੀਜ਼ ਟਰਾਈ ਕਰੋ, ਨਹੀਂ, ਕੋਈ ਇੱਕ ਚੀਜ਼, ਕੋਈ ਇੱਕ ਸਕਿੱਲ, ਕੋਈ ਇੱਕ ਕੰਮ, ਕੋਈ ਇੱਕ ਜੌਬ, ਕੁਛ ਵੀ ਹੈ, ਹਨਾ, ਪਾਗਲ ਹੋ ਕੇ ਹੱਥ ਧੋ ਕੇ ਉਹਦੇ ਮਗਰ ਪੈ ਜਾਓ, ਬਸ ਕਹਿ ਦੋ ਕਿ ਬਈ ਇਹ ਚੀਜ਼ ਮੇਰੀ ਹੈ, ਕੋਈ ਮਰਜ਼ੀ ਆ ਜੇ ਮੇਰੇ ਨਾਲ ਮੁਕਾਬਲਾ ਕਰਨ। ਆਪਾਂ ਕਿਸੇ ਨਾਲ ਮੁਕਾਬਲਾ ਨਹੀਂ ਕਰਨਾ, ਆਪਾਂ ਆਪਣੇ ਆਪ ਨਾਲ ਕਰਨਾ ਕਿ ਕੱਲ੍ਹ ਮੈਂ ਕਿੱਥੇ ਸੀਗਾ ਤੇ ਅੱਜ ਮੈਂ ਕਿੱਥੇ ਹਾਂ ਤੇ ਕੱਲ੍ਹ ਨੂੰ ਮੈਂ ਕਿੱਥੇ ਜਾਣਾ, ਠੀਕ ਹੈ। ਤੁਸੀਂ ਆਪਦੇ ਘਰ ਦੀ ਜਿਹੜੀ ਹਾਲਾਤ ਹੈ, ਘਰ ਦੇ ਹਾਲਾਤ ਨੇ, ਆਪਦੇ ਮੋਮ ਡੈਡ ਦੇ ਹਾਲਾਤ ਨੇ, ਉਹ ਠੀਕ ਕਰਨੇ ਆ। ਇਹ ਜਨਮ ਤੁਹਾਡਾ ਇਸ ਲਈ ਹੋਇਆ, ਬਸ ਤੁਸੀਂ ਇਹ ਸਮਝ ਲਓ। ਕਹਿੰਦੇ ਆ ਨਾ ਵੀ ਜ਼ਿੰਦਗੀ ਦਾ ਵਜੂਦ ਕੀ ਹੈ, ਤਾਂ ਜੇ ਤੁਸੀਂ ਗਰੀਬੀ ਵਿੱਚ ਹੋ, ਠੀਕ ਹੈ, ਤਾਂ ਤੁਹਾਡਾ ਜਨਮ ਇਸੇ ਚੀਜ਼ ਲਈ ਹੋਇਆ ਵੀ ਤੁਸੀਂ ਆਪਦੇ ਟੱਬਰ ਦੀ ਗਰੀਬੀ ਚੱਕਣੀ ਹੈ, ਤੁਸੀਂ ਆਪਦੇ ਮੋਮ ਡੈਡ ਨੂੰ ਤੁਸੀਂ ਪੁੱਛ ਕੇ ਦੇਖਿਓ ਉਹਨਾਂ ਦਾ ਕੀ ਸੁਪਨਾ ਹੈ, ਹਨਾ? ਮਤਲਬ ਜੇ ਉਹਨਾਂ ਕੋਲ ਪੈਸੇ ਹੁੰਦੇ ਤਾਂ ਉਹ ਕੀ ਕਰਦੇ। ਤੁਸੀਂ ਪੁੱਛੋ, ਇੱਕ ਵਾਰ ਬੈਠੋ ਉਹਨਾਂ ਕੋਲ, ਠੀਕ ਹੈ? ਤੁਹਾਨੂੰ ਉਹ ਜੇ ਫਾਦਰ ਸਾਹਿਬ ਕੋਲ ਬੈਠੋਗੇ, ਤੁਹਾਨੂੰ ਪਹਿਲੇ ਪੰਜ ਮਿੰਟ ਜਿਹੜੀਆਂ ਹੈਗੀਆਂ ਗਾਲਾਂ ਦੇਣਗੇ ਜਾਂ ਝਿੜਕਾਂ ਦੇਣਗੇ। ਪਹਿਲੇ ਪੰਜ ਮਿੰਟ ਮੇਰੇ ਤੋਂ ਲਿਖਾ ਕੇ ਲੈ ਲਓ, ਆਪਦੇ ਫਾਦਰ ਸਾਹਿਬ ਕੋਲ ਬੈਠੋ, ਪਹਿਲੇ ਪੰਜ ਮਿੰਟ ਉਹਨਾਂ ਨੇ ਤੁਹਾਨੂੰ ਜੱਗ ਜਹਾਨ ਦੀਆਂ ਝਿੜਕਾਂ, ਠੀਕ ਹੈ, ਸਾਰਾ ਕੁਝ ਕਰਨਗੇ। ਉਸ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਪੰਜ ਮਿੰਟ ਹੋ ਗਏ, ਤੁਹਾਡਾ ਬੈਸਟ ਫਰੈਂਡ ਤੁਹਾਡੇ ਕੋਲ ਬੈਠਾ ਹੋਊਗਾ, ਜਿਹੜਾ ਦੁਨੀਆ ਤੇ ਇਕਲੌਤਾ ਇਹੋ ਜਿਹਾ ਬੰਦਾ ਹੋਊ ਬਈ ਬਲਦੀ ਅੱਗ ਵਿੱਚ ਤੁਹਾਨੂੰ ਬਚਾਉਣ ਵਾਸਤੇ ਉਸ ਅੱਗ 'ਚ ਛਲਾਂਗ ਮਾਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਹੋਰ ਕੋਈ ਰਿਸ਼ਤੇਦਾਰ ਨਹੀਂ, ਕੋਈ ਤਾਈ, ਚਾਚੇ, ਮਾਮੇ, ਮਾਸੀ, ਮਾਸੇ, ਫੁੱਫੜ, ਐਕਸ ਵਾਈ ਜ਼ੈਡ ਸਾਰੇ ਪਿੱਛੇ। ਤੁਹਾਡਾ ਪਿਓ ਤੇ ਤੁਹਾਡੀ ਮਾਂ ਇਹੀ ਸਾਰਾ ਕੁਝ ਕਰ ਸਕਦਾ ਤੁਹਾਡੇ ਲਈ, ਤਾਂ ਕਿ ਤੁਹਾਡਾ ਬਿਹਤਰ ਹੋ ਸਕੇ। ਤੇ ਹੁਣ ਤੁਹਾਡੇ ਵਿੱਚ ਇਹ video ਸੁਣ ਕੇ ਭਾਂਬੜ ਬਲਣੇ ਚਾਹੀਦੇ ਆ। video ਨੂੰ ਸੇਵ ਕਰ ਲਿਓ, video ਨੂੰ ਭਾਵੇਂ ਡਾਊਨਲੋਡ ਵੀ ਕਰ ਲਿਓ। ਹਜੇ ਤੁਹਾਡਾ ਕਿਤੇ ਮੋਟੀਵੇਸ਼ਨ ਘਟਦਾ ਜਾਂ ਤੁਸੀਂ ਤੁਹਾਡਾ ਮਨ ਆਸੇ-ਪਾਸੇ ਦੌੜਦਾ, ਤਾਂ ਤੁਸੀਂ ਇਹ video ਦੇਖ ਲਿਓ। ਤੇ video ਇਹ ਜੇ ਤੁਹਾਨੂੰ video ਵਧੀਆ ਲੱਗੀ, video ਨੂੰ ਲਾਈਕ ਕਰਿਓ, video ਨੂੰ ਸ਼ੇਅਰ ਕਰਿਓ, ਤਾਂ ਕਿ ਹੋਰ ਵੀਰ ਭੈਣ ਭਰਾ ਜਿਹੜੇ ਹੈਗੇ ਆ, ਹਨਾ, ਉਹਨਾਂ ਨੂੰ ਵੀ ਹੌਸਲਾ ਮਿਲ ਸਕੇ ਵੀ ਇਹ ਜ਼ਿੰਦਗੀ ਤੁਸੀਂ ਆਪਦੇ ਮੌਮ ਡੈਡ ਦੇ ਨਾਮ ਲਾ ਦਿਓ ਕਿ ਉਹਨਾਂ ਦੀ ਗਰੀਬੀ ਚੱਕਣੀ ਆ, ਲੱਪੜ ਮਾਰ ਕੇ ਬਾਹਰ ਕੱਢਣੀ ਆ, ਬਸ ਘਰੋਂ ਭਜਾਉਣੀ ਆ ਲੱਪੜ ਮਾਰ ਕੇ, ਚਪੇੜਾਂ ਮਾਰ ਕੇ ਵੀ ਬਸ। ਹੋਰ ਕਿਸੇ ਤੇ ਗੁੱਸਾ ਨਹੀਂ ਕੱਢਣਾ, ਹੋਰ ਕਿਸੇ ਤੇ ਗੁੱਸਾ ਨਹੀਂ ਕੱਢਣਾ, ਆਪਣੀ ਗਰੀਬੀ ਤੇ ਗੁੱਸਾ ਕੱਢਣਾ ਕਿ ਬਸ ਇਹ ਨਹੀਂ ਹੈ ਨਾ, ਗਰੀਬ ਜੰਮ ਜ਼ਰੂਰ ਪਿਆ ਪਰ ਮਰਨਾ ਨਹੀਂ, ਨਾ ਹੀ ਆਪਦੇ ਮਾਂ ਪਿਓ ਨੂੰ ਮਰਨ ਦੇਣਾ ਗਰੀਬੀ 'ਚ। ਤੁਸੀਂ ਪੁੱਛਿਓ ਆਪਦੇ ਮਾਂ ਪਿਓ ਨੂੰ ਕੋਲੇ ਬਿਠਾ ਕੇ ਵੀ ਜੇ ਤੁਹਾਡੇ ਕੋਲ ਪੈਸੇ ਹੁੰਦੇ ਤਾਂ ਤੁਸੀਂ ਕੀ ਕਰਦੇ, ਹਨਾ, ਕੀ ਲੈਂਦੇ, ਕੀ ਤੁਹਾਡਾ ਹੁੰਦਾ, ਵੀ ਤੁਸੀਂ dream ਤੁਹਾਡਾ ਕੀ ਆ, ਉਹਨੂੰ ਮੋਟੀਵੇਸ਼ਨ ਬਣਾ ਲਓ ਬਸ ਬਈ ਇਹ ਚੀਜ਼ ਮੈਂ ਆਪਦੇ ਮੋਮ ਡੈਡ ਨੂੰ ਲੈ ਕੇ ਦੇਣੀ ਆ। ਤੁਹਾਡੇ ਫਾਦਰ ਸਾਹਿਬ ਨੂੰ ਕਿਹੜੀ ਗੱਡੀ ਪਸੰਦ ਸੀ, ਕਿਹੜੀ ਲੈਣੀ ਸੀ ਉਹਨੇ, ਹਨਾ, ਜੇ ਉਹਦੇ ਕੋਲ ਪੈਸੇ ਹੁੰਦੇ। ਤੁਹਾਡੀ ਮਾਂ ਨੇ ਕਿਹੋ ਜਿਹੇ ਸੂਟ ਪਾਉਣੇ ਸੀਗੇ, ਕਿ ਲੇਡੀਜ਼ ਦਾ ਸੂਟਾਂ ਸੂਟਾਂ ਦਾ ਹੁੰਦਾ ਜਾਂ ਕੁਛ ਐਕਸ ਵਾਈ ਜ਼ੈਡ ਘਰ ਦੇ, ਹਨਾ, ਹੁੰਦੇ ਆ ਬਈ ਆਹ ਮੈਂ ਸੋਫੇ ਲੈਣੇ ਸੀ, ਇਹੋ ਜਿਹਾ ਮੈਂ ਉਹ ਸੈੱਟ ਲੈਣਾ ਸੀਗਾ। ਤਾਂ ਤੁਸੀਂ ਬਸ ਉਹ ਠਾਣ ਲਓ। ਮੋਟੀਵੇਸ਼ਨ ਸਭ ਤੋਂ ਤਕੜਾ ਉਹੀ ਹੈ ਇਸ ਦੁਨੀਆ 'ਤੇ, ਇਸ ਤੋਂ ਤਕੜਾ ਮੋਟੀਵੇਸ਼ਨ ਕੋਈ ਨਹੀਂ ਹੋ ਸਕਦਾ ਵੀ ਤੁਹਾਡੇ ਮੋਮ ਡੈਡ ਦੇ ਕੀ ਸੁਪਨੇ ਸੀਗੇ, ਠੀਕ ਆ, ਵੀ ਗਰੀਬੀ ਨੇ ਉਹਨਾਂ ਨੂੰ ਢਾਇਆ ਤੇ ਤੁਹਾਡੀ ਮੋਮ ਡੈਡ ਦੇ ਕੀ ਸੁਪਨੇ ਸੀਗੇ। ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।